ਸੋ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਐਸਜੀਪੀਸੀ ਜਿਹੜੇ ਪ੍ਰਧਾਨ ਧਾਮੀ ਜੀ, ਉਹ ਇਸ ਸਮੇਂ ਤਸਵੀਰਾਂ ਦੇ ਵਿੱਚ ਜਿਹੜੇ ਤੁਸੀਂ ਦੇਖ ਰਹੇ ਹੋ ਲਗਾਤਾਰ ਆਰੰਭਤਾ ਜਿਹੜੀ ਆ ਹੋ ਚੁੱਕੀ ਆ। ਸੋ ਤਸਵੀਰਾਂ ਤੁਸੀਂ ਲਗਾਤਾਰ ਦੇਖ ਰਹੇ ਹੋ Guru Nanak dev ji ਮਹਾਰਾਜ ਦੇ ਗੁਰਪੁਰਬ ਦੇ ਵਿਆਹ ਦੇ ਸਬੰਧ ਦੇ ਵਿੱਚ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਜਿਹੜਾ ਨਗਰ ਕੀਰਤਨ ਆ ਇਸ ਸਮੇਂ ਬਟਾਲਾ ਸ਼ਹਿਰ ਦੀਆਂ ਉਹਨਾਂ ਗਲੀਆਂ ਦੇ ਵਿੱਚ ਜਿੱਥੇ ਗੁਰੂ ਮਹਾਰਾਜ ਦੀ ਬਰਾਤ ਕਦੇ ਮਾਤਾ ਸੁਲੱਖਣੀ ਨੂੰ ਵਿਆਹਣ ਵਾਸਤੇ ਆਈ ਸੀਗੀ, ਉਹਨਾਂ ਹੀ ਗਲੀਆਂ ਦੇ ਵਿੱਚ ਹੁੰਦਾ ਹੋਇਆ Guru Nanak dev ji de viah ਸੰਬੰਧ ਵਿੱਚ ਜਿਹੜਾ ਨਗਰ ਕੀਰਤਨ ਆ, ਸੰਗਤਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੀਆਂ ਹੋਈਆਂ ਵਾ। ਇਹ ਤਸਵੀਰਾਂ ਬਟਾਲੇ ਤੋਂ ਤੁਸੀਂ ਦੇਖ ਰਹੇ ਹੋ, ਜਿੱਥੇ Guru Nanak dev ji de viah ਦੇ ਸੰਬੰਧ ਦੇ ਵਿੱਚ ਵੱਡੀ ਸੰਖਿਆ ਦੇ ਵਿੱਚ ਜਿਹੜੀਆਂ ਸਿੱਖ ਸੰਗਤਾਂ ਇੱਥੇ ਪਹੁੰਚੀਆਂ ਵਾ। ਲਗਾਤਾਰ ਤਸਵੀਰਾਂ ਦੇ ਜ਼ਰੀਏ ਤੁਹਾਡੇ ਤੱਕ ਜਿਹੜੀ ਆ ਉਹ ਹਰ ਜਿਹੜੀ ਤਸਵੀਰ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਉਸ ਸਮੇਂ ਦਾ ਮਾਹੌਲ ਜਦੋਂ 1487 ਦੇ ਵਿੱਚ ਗੁਰੂ ਨਾਨਕ ਜੀ ਦਾ ਵਿਵਾਹ ਮਾਤਾ ਸੁਲੱਖਣੀ ਜੀ ਦੇ ਨਾਲ ਬਟਾਲੇ ਵਿੱਚ। ਇਸ ਸਮੇਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਨਗਰ ਕੀਰਤਨ ਦੀਆਂ, ਉਹਨਾਂ ਹੀ ਗਲੀਆਂ ਦੇ ਵਿੱਚ ਨਗਰ ਕੀਰਤਨ ਜਿੱਥੇ ਗੁਰੂ ਮਹਾਰਾਜ ਜੀ ਦਾ ਵਿਆਹ ਰੂਪੀ ਨਗਰ ਕੀਰਤਨ, ਜਿਹੜੀ ਬਰਾਤ ਰੂਪੀ ਨਗਰ ਕੀਰਤਨ, ਤਸਵੀਰਾਂ ਤੁਸੀਂ ਦੇਖ ਰਹੇ ਹੋ। ਸ਼ਰਧਾ ਦੇ ਨਾਲ ਸੰਗਤਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਜਿਹੜਾ ਵਾ ਉਹ ਸਵਾਗਤ ਕੀਤਾ ਜਾ ਰਿਹਾ ਸ਼ਹਿਰ ਦੇ ਵਾਸੀਆਂ ਵੱਲੋਂ। ਇਹ ਜਿਹੜੀ ਨਗਰ ਕੀਰਤਨ ਰੂਪੀ ਸਾਧ ਸੰਗਤ ਆ, ਉਹ ਉਸੇ ਹੀ ਇਤਿਹਾਸਕ ਪਲਾਂ ਨੂੰ ਯਾਦ ਕਰ ਰਹੀ ਹੈ ਜਦੋਂ ਗੁਰੂ ਨਾਨਕ ਜੀ ਬਰਾਤ ਦੇ ਰੂਪ ਦੇ ਵਿੱਚ ਇਸ ਸ਼ਹਿਰ ਦੇ ਵਿੱਚ ਪਹੁੰਚੇ ਸੀਗੇ ਤੇ ਉਸ ਸ਼ਹਿਰ ਦੇ ਵਿੱਚ ਮਾਤਾ ਸੁਲੱਖਣੀ ਜੀ ਦੇ ਨਾਲ ਵਿਵਾਹ ਹੋਇਆ ਸੀਗਾ ਉਹਨਾਂ ਦਾ। ਉਸੇ ਹੀ ਗੁਰਦੁਆਰਾ ਸਾਹਿਬ ਡੇਰਾ ਸਾਹਿਬ ਤੋਂ ਇਸ ਸਮੇਂ ਨਗਰ ਕੀਰਤਨ, ਯਾਨੀ ਕਿ ਬਰਾਤ ਰੂਪੀ ਨਗਰ ਕੀਰਤਨ ਜਿਹੜੀ ਆ ਇਸ ਸਮੇਂ ਨਿਕਲੀ, ਜਿੱਥੇ ਸੰਗਤਾਂ ਜਿਹੜੀਆਂ ਸ਼ਹਿਰ ਦੀਆਂ ਉਹ ਇਸ ਸਮੇਂ ਵੱਡੀ ਸੰਖਿਆ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪਹੁੰਚੀਆਂ ਵਾ। ਸਵਾਗਤ ਕੀਤਾ ਜਾ ਰਿਹਾ, ਨਿੱਘਾ ਸਵਾਗਤ ਕੀਤਾ ਜਾ ਰਿਹਾ ਸ਼ਰਧਾ ਭਾਵਨਾ ਦੇ ਨਾਲ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੰਜ ਪਿਆਰਿਆਂ ਦੇ ਨਾਲ ਜਿਹੜੇ ਕਹਿ ਸਕਦੇ ਆ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ। ਸਮੇਂ ਦੀਆਂ ਤਸਵੀਰਾਂ ਤੁਸੀਂ ਦੇਖਦੇ ਹੋ ਸ਼ਹਿਰ ਵਾਸੀਆਂ ਤੇ ਇਹ ਸੇਵਾ ਆਪਣੇ ਆਪਣੇ ਤਰੀਕੇ ਦੇ ਨਾਲ ਜਿਹੜੀ ਆ ਉਹ ਸ਼ਹਿਰ ਵਾਸੀਆਂ ਵੱਲੋਂ ਕੀਤੀ ਜਾ ਰਹੀ ਸੰਗਤ ਦੀ। ਸੋ ਇਹ ਭਾਵੁਕ ਤਸਵੀਰਾਂ ਕਹਿ ਸਕਦੀਆਂ, ਸ਼ਰਧਾ ਪੂਰਵਕ ਤਸਵੀਰਾਂ ਉਹ ਮਾਹੌਲ ਨੂੰ ਬਿਆਨ ਕਰ ਰਹੀਆਂ ਜਦੋਂ Guru Nanak dev ji ਦਾ ਵਿਵਾਹ ਮਾਤਾ ਸੁਲੱਖਣੀ ਜੀ ਦੇ ਨਾਲ ਬਟਾਲੇ ਦੇ ਵਿੱਚ ਡੇਰਾ ਸਾਹਿਬ ਦੇ ਵਿੱਚ ਉਹਨਾਂ ਨੇ ਵਿਵਾਹ ਕਰਨ ਲਈ ਪਹੁੰਚੇ ਬਰਾਤ ਰੂਪੀ ਸੰਗਤ। ਇਸ ਸਮੇਂ ਤਸਵੀਰਾਂ।
ਵਾਹਿਗੁਰੂ।